ਹਰਦੀਪ ਸਿੰਘ ਜਟਾਣਾ ਦੀ ਲਿਖਤ ਬਾਪੂ ਵਾਲਾ ਅਹੁਦਾ। ਛੋਟਾ ਹੁੰਦਾ ਮੈਂ ਅਕਸਰ ਹੀ ਦਾਦਾ ਜੀ ਦੀ ਬੁੱਕਲ ਦਾ ਨਿੱਘ ਮਾਣਿਆ ਕਰਦਾ ਸੀ। ਦਾਦਾ ਜੀ ਬਾਪੂ ਤੇ ਚਾਚੇ ਹੋਰਾਂ ਨੂੰ ਖੇਤ ਅਤੇ ਘਰ ਦੇ ਕੰਮਾਂ ਬਾਰੇ ਨਿਰਦੇਸ਼ ਦਿੰਦਿਆਂ ਅਕਸਰ ਹੀ ਆਂਹਦੇ, "ਆਤਮਿਆ, ਅੱਜ ਭਾਈ ਬੈਰੋਂ ਵਾਲੇ ਖੇਤ ਜ਼ਰੂਰ ਗੇੜਾ ਮਾਰ ਕੇ ਆਇਓ, ਝਿੜੀ ਵਾਲੇ ਖੇਤ ਦੀ ਬਾੜ ਵੀ ਵੇਖ ਆਇਓ। ਮਰੀਕਿਆ, ਤੂੰ ਸ਼ੇਰਾ ਬੋਤੇ ਨੂੰ ਲੂਣ ਦੇ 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 ਭਾਈ, ਨਾਲੇ ਚਰੀ ਦੀਆਂ ਦੋ ਥੱਬੀਆਂ ਵੱਢ ਲਿਆਇਓ, ਹੋ ਸਕਦਾ ਕੱਲ੍ਹ ਨੂੰ ਫੂਲੀ ਝੋਟੀ ਸੂ ਪਵੇ।" ਇਸ ਤਰ੍ਹਾਂ ਦੇ ਅਨੇਕਾਂ ਦਿਸ਼ਾ ਨਿਰਦੇਸ਼ ਦਾਦਾ ਜੀ ਹਰ ਰੋਜ਼ ਹੀ ਪਰਿਵਾਰ ਦੇ ਮੈਂਬਰਾਂ ਨੂੰ ਦਿੰਦੇ ਰਹਿੰਦੇ ਸਨ। ਬਾਪੂ ਹੋਰੇ ਦਾਦੇ ਦੀਆਂ ਗੱਲਾਂ ਵੀ ਸੁਣਦੇ ਰਹਿੰਦੇ ਤੇ ਕੰਮ ਵੀ ਕਰਦੇ ਰਹਿੰਦੇ। ਕਈ ਵਾਰ ਉਹਨਾਂ ਦੇ ਚਿਹਰੇ ਦੇ ਹਾਵ-ਭਾਵ ਗੁੱਸੇ ਵਾਲੇ ਵੀ ਲੱਗਦੇ, ਪਰ ਪਲਟ ਕੇ ਕਦੇ ਨਹੀਂ ਸਨ ਬੋਲੇ। ਕਦੇ-ਕਦੇ ਮੈਨੂੰ ਲੱਗਦਾ ਵੀ ਬਾਪੂ ਹੋਰੇ ਸਾਰੇ ਕੰਮ ਖੁਦ ਹੀ ਕਿਉਂ ਨਹੀਂ ਕਰ ਲੈਂਦੇ, ਦਾਦੇ ਨੂੰ ਕਿਉਂ ਦੱਸਣੇ ਪੈਂਦੇ ਨੇ? ਫਿਰ ਮੈਨੂੰ ਲੱਗਦਾ ਕਿ ਦਾਦੇ ਨੂੰ ਕੌਣ ਦੱਸਦਾ ਇਹ ਸਭ ਕੁਝ ਕਿ ਕਿਹੜਾ ਕੰਮ ਕਿਹਨੇ ਕਦੋਂ ਕਰਨਾ, ਕਿਹੜਾ ਕਿਸੇ ਹੋਰ ਨੇ ਕਦੋਂ ਕਰਨਾ। ਕਦੇ-ਕਦੇ ਮੈਂ ਗੁੱਸੇ ਹੋਏ ਦਾਦੇ ਦੇ ਮੂੰਹ 'ਤੇ ਨਿੱਕਾ ਜਿਹਾ ਹੱਥ ਰੱਖ ਦਿੰਦਾ, ਦਾਦੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਵੀ ਕਰਦਾ। ਪਰ ਇੱਕ ਦਾਦਾ ਸੀ ਜੋ ਪੂਰੀ ਰੀਲ ਖਤਮ ਕੀਤੇ ਬਿਨਾਂ ਕਦੇ ਰੁਕਿਆ ਹੀ ਨਹੀਂ। ਰੁਕਿਆ ਤਾਂ ਬਸ ਉਦੋਂ ਜਦੋਂ ਦਾਦਾ ਕਾਫੀ ਬਜ਼ੁਰਗ ਹੋ ਗਿਆ। ਫਿਰ ਦਾਦੇ ਵਾਲਾ ਅਹੁਦਾ ਮੇਰੇ ਬਾਪੂ ਕੋਲ ਆ ਗਿਆ ਤੇ ਬਾਪੂ ਹੋਰਾਂ ਵਾਲਾ ਹੁਕਮਾਂ ਦੀ ਤਾਲੀਮ ਕਰਨ ਵਾਲਾ ਅਹੁਦਾ ਮੇਰੇ ਹਿੱਸੇ। ਜਿਹੜੇ ਕੰਮ ਹਰ ਰੋਜ਼ ਦਾਦਾ ਗਿਣਾਇਆ ਕਰਦਾ ਸੀ, ਹੁਣ ਉਸ ਤੋਂ ਕਈ ਗੁਣਾ ਹੋਰ ਕੰਮ ਬਾਪੂ ਸਾਨੂੰ ਗਿਣਾਉਣ ਲੱਗ ਪਿਆ। ਤੂੰ ਆਹ ਢੋਲੀ ਚੁੱਕ ਓਏ, ਵਿਹਲਾ ਤੁਰਿਆ ਫਿਰਦਾ। ਜਾ ਕਾਲਿਆ, ਤੂੰ ਜੋਰੇ ਵਾਲੇ ਖੇਤ ਦੀ ਮੋਟਰ ਛੱਡ ਕੇ ਆ। ਅਮਰਜੀਤ, ਤੂੰ ਅੱਜ ਜੌੜਕੀਆਂ ਵਗ ਜਾਈਂ ਟਰੈਕਟਰ ਲੈ ਕੇ, ਭੈਣ ਕੀ ਜ਼ਮੀਨ ਵਾਹ ਕੇ ਆਉਣੀ ਆ। ਕੁੜੀਓ, ਤੁਸੀਂ ਭਾਈ ਜਲਦੀ ਚਲੇ ਜਾਇਓ, ਨਹੀਂ ਫਿਰ ਹਸਪਤਾਲ 'ਚ ਵਾਰੀ ਨਹੀਂ ਮਿਲਦੀ। ਜੀਤਿਆ, ਪਾਕਿਸਤਾਨੀ ਖੇਤ ਵੱਲ ਜਾਣ ਲੱਗਿਆਂ ਤੁਸੀਂ ਦੋ ਗੱਟੇ ਯੂਰੀਆ ਦੇ ਰੱਖ ਕੇ ਲੈ ਜਿਓ, ਆਉਂਦੇ ਰਣਜੀਤੇ ਵਾਲੇ ਖੇਤ ਕਣਕ 'ਚ ਸੁੱਟ ਆਇਓ। ਬਾਪੂ ਜਦੋਂ ਸਵੇਰੇ-ਸਵੇਰੇ ਆਪਣੀ ਰੀਲ ਚਲਾਉਂਦਾ ਤਾਂ ਸਾਨੂੰ ਕਈ ਵਾਰ ਪੂਰਾ ਹਰਖ ਆਉਂਦਾ। ਮਨ ਕਰਦਾ ਕਹਿ ਦਈਏ, ਬੁੜ੍ਹਿਆ, ਤੈਥੋਂ ਆਪ ਤੋਂ ਤਾਂ ਹੁਣ ਕੋਈ ਕੰਮ ਹੁੰਦਾ ਨਹੀਂ, ਐਵੇਂ ਸਾਰਾ ਦਿਨ ਕਿਚਰ-ਕਿਚਰ ਕਰਦਾ ਰਹਿੰਦਾ। ਪਰ ਇੰਨੀ ਤਾਕਤ ਲੈ ਕੇ ਕਿੱਥੋਂ ਆਉਂਦੀ? ਫਿਰ ਜਦੋਂ ਬਾਪੂ ਦੇ ਦੱਸੇ ਸਾਰੇ ਕੰਮ ਪੂਰੇ ਕਰਕੇ ਸ਼ਾਮ ਵਕਤ ਘਰ ਪਰਤਦੇ ਤਾਂ ਕੀਤੇ ਕੰਮਾਂ ਦੀ ਰਿਪੋਰਟ ਪੇਸ਼ ਕਰਕੇ ਬਹੁਤ ਖੁਸ਼ੀ ਹੁੰਦੀ। ਬਾਪੂ ਵੀ ਚੰਗਾ ਲੱਗਦਾ ਤੇ ਬਾਪੂ ਦੀ ਅਗਵਾਈ ਵੀ। ਮਨ ਵਿੱਚ ਕੱਲ੍ਹ ਨੂੰ ਕੀਤੇ ਜਾਣ ਵਾਲੇ ਕੰਮਾਂ ਦੀ ਵਿਉਂਤਬੰਦੀ ਦਾ ਭੋਰਾ ਬੋਝ ਨਾ ਹੁੰਦਾ। ਸਮਾਂ ਲੰਘਦਾ ਗਿਆ ਤੇ ਬਾਪੂ ਆਪਣੇ ਅਹੁਦੇ ਤੋਂ ਸੇਵਾ ਮੁਕਤ ਹੋ ਗਿਆ। ਦਾਦੇ ਤੋਂ ਬਾਅਦ ਜਿਹੜੇ ਅਹੁਦਿਆਂ 'ਤੇ ਬਾਪੂ ਬੈਠਾ ਸੀ, ਹੁਣ ਉਹੀ ਅਹੁਦਾ ਮੇਰੇ ਕੋਲ ਹੈ। ਉਹੀ ਰੀਲ ਹਰ ਰੋਜ਼ ਹੁਣ ਮੈਂ ਚਲਾਉਂਦਾ। ਕਦੇ ਕਹਿੰਦਾ, ਕੁੰਵਰ ਓਏ, ਅੱਜ ਤੂੰ ਬਠਿੰਡੇ ਜਾਣਾ ਫਲਾਣਾ ਕੰਮ ਕਰਨ ਤੇ ਨਾਲੇ ਸੱਚ ਭਾਈ ਦੇਸੇ ਤੋਂ ਮਿਰਚਾਂ ਦੀ ਪਨੀਰੀ ਲੈ ਆਵੀਂ। ਕੰਮਾਂ ਦੇ ਨਾਲ ਨਾਲ ਕੰਮ ਕਰਨ ਵਾਲਿਆਂ ਦੇ ਨਾਮ ਬਦਲਦੇ ਰਹਿੰਦੇ ਨੇ। ਕਦੇ-ਕਦੇ ਉਹ ਬਹੁਤ ਬਹੁਤ ਖਿਝ ਚੜ੍ਹਦੀ ਹੈ ਕਿ ਫਲਾਣੇ ਨੇ ਆਹ ਕੰਮ ਅਜੇ ਤੱਕ ਕੀਤਾ ਕਿਉਂ ਨਹੀਂ। ਜੀਅ ਕਰਦਾ ਹੁੰਦਾ ਕਿ ਸਾਰਾ ਸਮਾਨ ਵਗਾਹ ਵਗਾਹ ਮਾਰਾਂ, ਪਰ ਕੁਝ ਮਿੰਟਾਂ ਬਾਅਦ ਸਭ ਕੁਝ ਆਮ ਵਰਗਾ ਹੋ ਜਾਂਦਾ।
ਫਿਰ ਮੈਨੂੰ ਦਾਦੇ ਦਾ ਚਿਹਰਾ ਚੇਤੇ ਆ ਜਾਂਦਾ ਜਦੋਂ ਉਹ ਬਾਪੂ ਹੋਰਾਂ ਨੂੰ ਹਦਾਇਤਾਂ ਕਰਦਾ ਕਿਵੇਂ ਖਿਝ ਜਾਂਦਾ ਹੁੰਦਾ ਸੀ। ਫਿਰ ਬਾਪੂ ਦੇ ਮੱਥੇ ਦੀਆਂ ਤਿਉੜੀਆਂ ਤੇ ਚਿਹਰੇ ਦਾ ਤਣਾਅ ਦਿਸਣ ਲੱਗ ਪੈਂਦਾ। ਫਿਰ ਮੈਨੂੰ ਦਾਦੇ ਦੇ ਢਿੱਡ 'ਤੇ ਲੋਟਣੀਆਂ ਖਾਣ ਵਾਲੀ ਮੌਜ ਮਸਤੀ ਯਾਦ ਆ ਜਾਂਦੀ ਹੈ। ਇਵੇਂ ਹੀ ਬਾਪੂ ਵੀ ਨਿੱਕੇ ਬੱਚਿਆਂ ਨਾਲ ਕਰਦਾ ਹੁੰਦਾ ਸੀ। ਹਾਸੇ ਠੱਠੇ, ਚਹੇਡਾਂ, ਕਲੀਆਂ ਗਾਉਣੀਆਂ ਤੇ ਖੇਤਾਂ ਵਿੱਚ ਲਹਿਲਹਾਉਂਦੀਆਂ ਫਸਲਾਂ ਵੇਖ ਲਲਕਾਰੇ ਮਾਰਨੇ। ਜਿਵੇਂ ਜਿਵੇਂ ਉਹ ਕਰਦੇ ਹੁੰਦੇ ਸੀ, ਉਵੇਂ ਉਵੇਂ ਮੈਨੂੰ ਕਰਨਾ ਪੈਂਦਾ। ਫਿਰ ਮੈਨੂੰ ਸਮਝ ਪੈਂਦੀ ਹੈ ਕਿ ਹੁਣ ਮੈਂ ਬਾਪੂ ਵਾਲੇ ਅਹੁਦੇ 'ਤੇ ਬਿਰਾਜਮਾਨ ਹਾਂ। ਮੈਂ ਆਲੇ ਦੁਆਲੇ ਬਾਰੇ ਸੋਚਿਆ, ਨਿੱਤ ਦੁਹਰਾਏ ਜਾਂਦੇ ਕੰਮ ਯਾਦ ਕੀਤੇ ਤੇ ਫਿਰ ਆਪਣੇ ਖੁਦ ਵੱਲ ਵੇਖ ਕੇ ਮੁਸਕਰਾਇਆ ਤੇ ਕਿਹਾ, ਇਹ ਅਹੁਦਾ ਕਦੇ ਵੀ ਵਿਹਲਾ ਨਹੀਂ ਹੋਣਾ, ਇਹ ਤਾਂ ਇਵੇਂ ਹੀ ਚੱਲਦਾ ਰਹੂ। ਬਸ ਬੰਦੇ ਰਿਟਾਇਰ ਹੁੰਦੇ ਹਨ ਬਾਪੂ ਵਾਲੇ ਅਹੁਦੇ ਤੋਂ। ਤੁਸੀਂ ਸੁਣ ਰਹੇ ਸੀ ਹਰਦੀਪ ਸਿੰਘ ਜਟਾਣਾ ਦੀ ਲਿਖਤ।